ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਇਸ ਵਾਰ ਵੀ ਕੀਤਾ ਆਪਾਂ, ਪੰਜਾਬੀ ਲਈ ਸਮਾਂ ਸੀਗਾ, ਪੰਜਾਬੀ ਟਾਈਪ ਕੀਤੀ ਹੈ ਜਿਹੜੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਅੱਗੇ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਕੋਲੇ ਪਹੁੰਚ ਸਕੇ। ਅਤੇ ਆਪਾਂ ਪੇਪਰ ਵਾਂਗ ਹੀ ਪਹਿਲਾਂ ਟਰਾਇਲ ਪੈਰਾ ਬੋਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਢਾਈ ਢਾਈ ਮਿੰਟਾਂ ਦੇ ਦੋ ਪੈਰੇ ਹੋਣਗੇ ਅਤੇ ਵਿੱਚ ਦੋ ਮਿੰਟ ਖਾਲੀ ਵੀਡੀਓ ਚੱਲੂਗੀ, ਜਿਹਦੇ ਵਿੱਚ ਤੁਸੀਂ ਪੈਰੇ ਨੂੰ ਰੀਡ ਕਰ ਲੈਣਾ। ਅਤੇ ਆਪਾਂ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਤੁਹਾਡਾ, ਬਸ ਆਪਾਂ ਸਟਾਰਟ ਕਰਨ ਲੱਗਦੇ ਹਾਂ। ਬਸ ਇਹੀ ਗੁਜ਼ਾਰਿਸ਼ ਹੁੰਦੀ ਆਪਣੀ ਹਰ ਵਾਰ ਵੀ ਭਾਈ ਜਿਹੜੇ ਘਰੇ ਬੈਠੇ ਆ ਉਹ ਆਪਦੀ ਤਿਆਰੀ ਕਰਨ ਲੱਗ ਜਾਓ। ਪੇਪਰ ਮਹੀਨਾ ਲੇਟ ਹੋਵੇ, ਦੋ ਮਹੀਨੇ ਲੇਟ ਹੋਣ, ਪਰ ਉਹ ਨਾਲ ਜੁੜ ਜਾਣਗੇ ਸਾਰਿਆਂ ਦੇ। ਨਹੀਂ ਫਿਰ ਜਿਹੜੇ ਰੈਗੂਲਰ ਤਿਆਰੀ ਕਰਦੇ ਆ ਉਹ ਨਾਲ ਨਹੀਂ ਰਲਣ ਦਿੰਦੇ ਤੁਹਾਨੂੰ, ਫਿਰ ਤੁਸੀਂ ਪਿੱਛੇ ਰਹਿ ਜਾਂਦੇ ਹੋ। ਅਤੇ ਭਾਸ਼ਾ ਭਾਗ ਵਾਲਾ ਪੇਪਰ ਭਰ ਦਿਓ ਜਿਹੜੇ ਰਹਿੰਦੇ ਆ ਹਾਲੇ ਤੱਕ, ਸ਼ਾਇਦ ਵੀਹ ਤਰੀਕ ਲਾਸਟ ਆ ਉਹਨਾਂ ਦੀ, ਉਹ ਭਰ ਦਿਓ ਤਾਂ ਜੋ ਤਿਆਰੀ ਦਾ ਪਤਾ ਲੱਗ ਜਾਊ ਵੀ ਆਪਣੀ ਤਿਆਰੀ ਕਿੰਨੀ ਕੁ ਆ। ਕਿਉਂਕਿ ਜਦੋਂ ਜਿੰਨਾ ਚਿਰ ਆਪਾਂ ਪੇਪਰ ਦਿੰਦੇ ਨਹੀਂ ਉਨਾ ਚਿਰ ਕੋਈ ਪਤਾ ਨਹੀਂ ਲੱਗਦਾ। ਚਲੋ ਫਿਰ ਆਪਾਂ ਹੁਣ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ, ਜ਼ਿਆਦਾ ਸਮਾਂ ਆਪਾਂ ਨਹੀਂ ਤੁਹਾਡਾ ਬਰਬਾਦ ਕਰਦੇ। ਰੈਡੀ ਹੋ ਜਾਓ ਹੁਣ। ਰੈਡੀ। ਗੁੰਮਸੁੰਮ ਹੋਏ ਦਾਸ ਨੇ ਪਾਰਟੀ ਤੋਂ ਜਾਣਾ ਠੀਕ ਸਮਝਿਆ ਅਤੇ ਇਕੱਲਾ ਜਾ ਕੇ ਪਾਰਕ ਵਿੱਚ ਬੈਠ ਗਿਆ ਡੰਡੀ। ਪਾਰਕ ਵਿੱਚ ਬੈਠੇ ਨੂੰ ਕਈ ਘੰਟੇ ਹੋ ਚੁੱਕੇ ਸੀ ਅਤੇ ਦਾਸ ਦੇ ਫੋਨ ਦੀ ਘੰਟੀ ਕਈ ਵਾਰ ਵੱਜ-ਵੱਜ ਕੇ ਬੰਦ ਹੋ ਚੁੱਕੀ ਸੀ ਡੰਡੀ। ਅੱਜ ਦਾਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਡੰਡੀ। ਜਦੋਂ ਦੁਬਾਰਾ ਫੋਨ ਦੀ ਘੰਟੀ ਵੱਜੀ ਤਾਂ ਇਸ ਵਾਰ ਦਾਸ ਨੇ ਹੋਸ਼ ਕਰਕੇ ਫੋਨ ਚੁੱਕਿਆ ਤਾਂ ਅੱਗਿਓਂ ਦਾਸ ਨੇ ਇੱਕ ਸਾਲ ਦੇ ਜਵਾਕ ਦੀ ਆਵਾਜ਼। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਅਤੇ ਟੈਸਟ ਬਹੁਤ ਵਧੀਆ, ਬਹੁਤ ਆਸਾਨ ਟੈਸਟ ਬੋਲਿਆ ਗਿਆ, ਕਿਉਂਕਿ ਪੇਪਰ ਆਸਾਨ ਹੀ ਹੁੰਦਾ, ਉਹ ਤਾਂ ਬਸ ਆਪਣਾ ਪ੍ਰੈਸ਼ਰ ਝੱਲਣ ਦਾ ਹੁੰਦਾ। ਜਿਹੜੇ ਪ੍ਰੈਸ਼ਰ ਝੱਲ ਜਾਂਦੇ ਆ ਉਹ ਸਹੀ ਟਾਈਪ ਕਰ ਲੈਂਦੇ ਆ। ਅਤੇ ਬਹੁਤ ਆਸਾਨ ਪੇਪਰ ਆ, ਇੱਕ ਦੋ ਗਲਤੀਆਂ ਵਾਲਾ ਧਿਆਨ ਨਾਲ ਕਰਨਾ। ਰੈਡੀ ਹੋ ਜਾਓ ਹੁਣ।
ਰੈਡੀ। ਮਨੁੱਖ ਨੂੰ ਸਵੈ-ਅਧਿਐਨ ਦੀ ਲੋੜ ਹੈ। ਡੰਡੀ। ਜਦੋਂ ਵਿਅਕਤੀ ਸਵੈ-ਅਧਿਐਨ ਕਰਦਾ ਹੈ ਤਾਂ ਉਸ ਨੂੰ ਆਪਣੀ ਕਮੀ ਮਿਲ ਜਾਂਦੀ ਹੈ। ਡੰਡੀ। ਫਿਰ ਉਸ ਉੱਪਰ ਨਿਰੰਤਰ ਮਿਹਨਤ ਕਰਕੇ ਤੁਸੀਂ ਆਪਣੀ ਮਿਹਨਤ ਦਾ ਫਲ ਪ੍ਰਾਪਤ ਕਰ ਸਕਦੇ ਹੋ। ਡੰਡੀ। ਜਦੋਂ ਸਾਨੂੰ ਲੋੜ ਮੁਤਾਬਕ ਨਤੀਜੇ ਨਹੀਂ ਮਿਲਦੇ ਤਾਂ ਅਸੀਂ ਨਕਾਰਾਤਮਕ ਹੋ ਜਾਂਦੇ ਹਾਂ। ਡੰਡੀ। ਨਕਾਰਾਤਮਕ ਹੋਣ ਦੀ ਲੋੜ ਨਹੀਂ ਹੈ। ਡੰਡੀ। ਆਪਣੇ ਅੰਦਰ ਪ੍ਰਤਿਭਾ ਨੂੰ ਪਛਾਣ ਕੇ ਤੁਸੀਂ ਸਫਲ ਹੋ ਸਕਦੇ ਹੋ। ਡੰਡੀ। ਅਕਸਰ ਅਸੀਂ ਆਪਣੇ ਮਨ ਵਿੱਚ ਸੋਚਦੇ ਰਹਿ ਜਾਂਦੇ ਹਾਂ ਕਿ ਅਸੀਂ ਕੀ ਕਰਨਾ ਹੈ ਪਰ ਸਾਡੇ ਕੋਲ ਕਿਵੇਂ ਕਰਨਾ ਹੈ ਇਸ ਬਾਰੇ ਕੋਈ ਰਣਨੀਤੀ ਨਹੀਂ ਹੁੰਦੀ। ਡੰਡੀ। ਸਵੈ-ਅਧਿਐਨ ਕਰਨ ਨਾਲ ਸਾਨੂੰ ਚੰਗੀ ਰਣਨੀਤੀ ਅਤੇ ਅੰਤਰ ਗਿਆਨ ਹੁੰਦਾ ਹੈ। ਡੰਡੀ। ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਤੁਹਾਨੂੰ ਉਸ ਬਾਰੇ ਪੂਰੀ ਜਾਣਕਾਰੀ ਇਕੱਠੀ ਕਰਨੀ ਚਾਹੀਦੀ ਹੈ। ਡੰਡੀ। ਇਸ ਲਈ ਰਣਨੀਤੀ ਤਿਆਰ ਕਰੋ ਅਤੇ ਕੰਮ ਉੱਤੇ ਲੱਗ ਜਾਓ, ਸਫਲਤਾ ਮਿਲ ਜਾਵੇਗੀ। ਡੰਡੀ। ਸਬਰ ਬਹੁਤ ਵੱਡੀ ਚੀਜ਼ ਹੈ। ਡੰਡੀ। ਜੋ ਸਬਰ ਕਰ ਗਿਆ ਉਹ ਤਰ ਗਿਆ। ਤੁਸੀਂ ਕਹਾਵਤ ਸੁਣੀ ਹੋਣੀ ਹੈ, ਸਬਰ ਦਾ ਫਲ ਮਿੱਠਾ ਹੁੰਦਾ ਹੈ। ਡੰਡੀ। ਸਬਰ ਸੰਤੋਖ ਵਾਲਾ ਵਿਅਕਤੀ ਹਮੇਸ਼ਾ ਚੰਗੇ ਬੰਦਿਆਂ ਦੀ ਸੰਗਤ ਕਰਦਾ ਹੈ। ਡੰਡੀ। ਚੰਗੀ ਸ਼ਖ਼ਸੀਅਤ ਵਾਲੇ ਵਿਅਕਤੀਆਂ ਦੀ ਸੰਗਤ ਨਾਲ ਮਨੁੱਖ ਵਿੱਚ ਸਬਰ ਆ ਜਾਂਦਾ ਹੈ। ਡੰਡੀ। ਸਬਰ ਸਫਲਤਾ ਦੇ।
ਹਾਂਜੀ, ਤੁਹਾਡਾ ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ ਹੁਣ, ਬੋਲਣ ਲੱਗਦੇ ਆਪਾਂ। ਰੈਡੀ। ਇੱਕ ਵਾਰ ਪੰਛੀਆਂ ਅਤੇ ਪਸ਼ੂਆਂ ਵਿੱਚ ਲੜਾਈ ਛਿੜ ਗਈ ਡੰਡੀ। ਬਹੁਤ ਸਾਰੀਆਂ ਲੜਾਈਆਂ ਹੋਈਆਂ ਇੱਕ ਤੋਂ ਬਾਅਦ ਇੱਕ ਡੰਡੀ। ਕਦੇ ਪੰਛੀ ਜਿੱਤ ਰਹੇ ਹੁੰਦੇ ਅਤੇ ਦੂਸਰੇ ਹੀ ਵਕਤ ਪਸ਼ੂ ਜਿੱਤ ਜਾਂਦੇ ਡੰਡੀ। ਇਸ ਲੜਾਈ ਵਿੱਚ ਚਮਗਿੱਦੜਾਂ ਨੇ ਬੇਵਿਸ਼ਵਾਸ ਹੋਣ ਵਾਲਾ ਰੋਲ ਅਦਾ ਕੀਤਾ ਡੰਡੀ। ਉਹ ਇੱਕਦਮ ਉਸ ਪਾਸੇ ਹੋ ਜਾਂਦੇ ਜਿਨ੍ਹਾਂ ਦਾ ਪਲੜਾ ਲੜਾਈ ਵਿੱਚ ਭਾਰਾ ਹੁੰਦਾ ਡੰਡੀ। ਇਸ ਤਰ੍ਹਾਂ ਉਹ ਆਪਣੀ ਇਮਾਨਦਾਰੀ ਵਾਰ-ਵਾਰ ਬਦਲ ਰਹੇ ਸਨ ਡੰਡੀ। ਦੋਵਾਂ ਪਾਸਿਆਂ ਨੇ ਅਖੀਰ ਤੱਕ ਅੰਦਾਜ਼ਾ ਨਾ ਲਗਾਇਆ ਕਿ ਚਮਗਿੱਦੜ ਕੀ ਕਰ ਰਹੇ ਹਨ ਡੰਡੀ। ਜਦੋਂ ਲੜਾਈ ਖ਼ਤਮ ਹੋ ਗਈ ਤਾਂ ਚਮਗਿੱਦੜਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹਨਾਂ ਨੂੰ ਕਿਸ ਪਾਸੇ ਹੋਣਾ ਚਾਹੀਦਾ ਹੈ ਡੰਡੀ। ਪਹਿਲਾਂ ਉਹ ਪੰਛੀਆਂ ਵਾਲੇ ਪਾਸੇ ਗਏ, ਪਰੰਤੂ ਪੰਛੀਆਂ ਨੇ ਉਹਨਾਂ ਦਾ ਸਾਥ ਠੁਕਰਾ ਦਿੱਤਾ, ਕਿਉਂਕਿ ਬਹੁਤ ਸਾਰੇ ਪੰਛੀਆਂ ਨੇ ਉਹਨਾਂ ਨੂੰ ਆਪਣੇ ਵਿਰੁੱਧ ਲੜਦੇ ਹੋਏ ਦੇਖ ਲਿਆ ਸੀ ਡੰਡੀ। ਇਸ ਤੋਂ ਬਾਅਦ ਚਮਗਿੱਦੜ ਜਾਨਵਰਾਂ ਵਾਲੇ ਪਾਸੇ ਚਲੇ ਗਏ ਡੰਡੀ।
ਉਸ ਪਾਸੇ ਵੀ ਉਹਨਾਂ ਨੂੰ ਉਹੀ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਬਹੁਤ ਸਾਰੇ ਪਸ਼ੂਆਂ ਨੇ ਵੀ ਉਹਨਾਂ ਨੂੰ ਆਪਣੇ ਵਿਰੁੱਧ ਲੜਦੇ ਦੇਖਿਆ ਸੀ ਡੰਡੀ। ਇਸ ਲਈ ਅੰਤ ਵਿੱਚ ਉਹ ਆਪਣੀ ਬੇਈਮਾਨੀ ਕਰਕੇ ਇਕੱਲੇ ਹੀ ਰਹਿ ਗਏ ਡੰਡੀ। ਇਸੇ ਤਰ੍ਹਾਂ ਇਸ ਕਹਾਣੀ ਇਹ ਕਹਾਣੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਹਮੇਸ਼ਾ ਇਮਾਨਦਾਰੀ ਦਾ ਪੱਲੜਾ ਫੜੀ ਰੱਖੋ ਤਾਂ ਤੁਹਾਡੇ ਨਾਲ ਸਭ।